ਪਾਲ ਸਿੰਘ ਮੇਰਾ ਨਾਂ ਹੈ, ਮੈਂ ਆਟੋ ਚਲਾਉਣਾ। ਹਾਂਜੀ, ਮੈਂ ਸ਼- ਰਾਤ ਸ਼ਾਮੀ ਆਇਆ ਘਰ ਘਰ ਮੈਂ ਕਿ ਆ ਕੇ ਬੂਹੇ ਅੱਗੇ ਬਹਿ ਗਿਆ ਪਰ ਆਪਣੇ। ਹਾਂਜੀ ਹਾਂਜੀ, ਮੈਂ ਬੂਹੇ ਅੱਗੇ ਆ ਕੇ ਬਹਿ ਗਿਆ ਤੇ ਉਦੋਂ ਇਹ ਝੱਪ ਆਵਾਜ਼ ਆਈ ਇਹਨਾਂ ਨੇ ਕਹਿੰਦੇ ਵੀ ਸਾਡੇ ਘਰ ਚੋਂ ਡੱਬੀ ਪਈ ਕੋਈ। ਮੈਂ ਆਪਣੇ ਬੂਹੇ ਤੇ ਬੈਠਾ ਰਿਹਾ, ਡੱਬੀ ਪਈ ਆ। ਉਹ ਬਾਅਦ ਚ ਵੇਂਦੇ ਵੇਂਦੇ ਨਾ ਕੁੜੀ ਜਿਹੜੀ ਅੰਮ੍ਰਿਤਧਾਰੀ ਆ, ਉਹਨਾਂ ਦੇ ਘਰ ਸੁੱਟੀ ਏ। ਉਹ ਕ ਉਹਨਾਂ ਦੇ ਸੁੰਘ ਵੇਖਿਆ, ਇੱਕ ਤੇ ਅੰਮ੍ਰਿਤਧਾਰੀ ਦੇ ਜੇ ਤੰਬਾਕੂ ਸੁੱਕਣਾ ਉਹ ਮਾੜੀ ਗੱਲ ਆ। ਹਾਂਜੀ, ਦੂਜੀ ਗੱਲ ਇਹ ਆ ਵੀ ਜੋ ਅਹ ਉਹਨੇ ਵੇਖਿਆ ਡੱਬੀ, ਉਹਨੇ ਉਹ ਮੋਬਾਈਲ 'ਚ ਕੱਢਿਆ, ਉਹਨਾਂ ਆਖਿਆ ਜੀ ਇਹ ਤਾਂ ਆਪਣਾ ਕੋਈ ਉਹ ਨਸ਼ੇ ਵਾਲੀ ਕੋਈ ਚੀਜ਼ ਆ। ਹਾਂਜੀ, ਤੇ ਇਹ ਜੇ ਤੰਬਾਕੂ ਆ ਕੀ ਮਤਲਬ ਨਸ਼ੇ ਵਾਲੀ ਚੀਜ਼ ਦੱਸੀ ਉਹਨਾਂ। ਉਹ ਫਿਰ ਤੂੰ ਤੂੰ ਮੈਂ ਮੈਂ ਹੁੰਦੀ ਰਹੀ, ਇਹਨੇ ਤੂੰ ਤੂੰ ਮੈਂ ਮੈਂ ਹੁੰਦੀ ਰਹੀ। ਉਹ ਤੂੰ ਤੂੰ ਮੈਂ ਮੈਂ ਦੇ ਵਿੱਚ ਇਹ ਉਹ ਕਹਿੰਦੀ ਵੀ ਅਸੀਂ ਜੀ ਇਹਨਾਂ ਨੂੰ ਪਾਣੀ ਦਿੰਦੇ ਰਹੇ ਆ। ਮੈਂ ਕਿਹਾ ਕਿ ਬੀਬੀ ਪਾਣੀ ਦਿੱਤਾ ਨਾ, ਜਿਸ ਕੇ ਦਿੱਤਾ ਆ, ਜੇ ਤੁਸੀਂ ਪਾਣੀ ਪੈਸੇ ਲੈਣੇ ਪਾਣੀ ਪੈਸੇ ਲੈ ਲਓ। ਹੈਂ, ਇਹ ਦੂਜਾ ਦਾ ਮੁੰਡਾ ਜਿਹੜਾ ਉਹ ਮੇਰੇ ਘਰ ਦੀ ਨੂੰ ਕ- ਕਹਿੰਦਾ ਬਕਵਾਸਾਂ ਕਰ ਕੁੱਤੀ ਆ ਫਲਾਂ ਢੀ, ਉਹਨੇ ਬਕਵਾਸ ਕੀਤੀ ਹੈ, ਗਾਲਾਂ ਕੱਢੀਆਂ।
ਗਾਲਾਂ ਕੱਢੀਆਂ।
ਉੱਥੋਂ ਫਿਰ ਮੈਨੂੰ ਗੁੱਸਾ ਚੜਿਆ, ਮੈਂ ਕਿਹਾ ਤੂੰ ਮੈਂ ਕੀ ਕਹਿਣਾ ਹੈ? ਉੱਥੋਂ ਇਹਨੇ ਮੁੰਡੇ ਪਹਿਲੋਂ ਮੁੰਡੇ ਮਿਲਾਏ ਸੀਗੇ, ਮੁੰਡੇ ਵੀਹ ਤੋਂ ਲੈ ਕੇ ਪੱਚੀ ਤੱਕ ਮੁੰਡੇ ਸੀਗੇ। ਉਹਨਾਂ ਮਗਰ ਪਿੱਠੂ ਬੈਗ ਦਾਤਰ ਉਹਨਾਂ ਕੋਲ। ਹਾਂਜੀ, ਉਹ ਆ ਕੇ ਮੇਰੇ ਇੱਕ ਜੋਰ ਨਾਲ ਗੱਲ ਪਏ ਆ। ਇਹਨਾਂ ਦੇ ਦੋ ਲੜਕੇ ਆ, ਉਹ ਵਿਚਾਰੇ ਉਹਨਾਂ ਕਹਿੰਦਾ ਕਿ ਨਾ ਤੂੰ ਬਜ਼ੁਰਗ ਬੰਦੇ ਆ ਗੱਲ ਪੈਣ ਡਿਆ, ਇਹ ਬੰਦੇ ਵਾਲਾ ਕੰਮ ਆ। ਤੇ ਉਹ ਫਿਰ ਕ- ਉਹਨੇ ਉਹਨਾਂ ਗਾਂਹ ਕੋ ਛਡਾਇਆ ਤੇ ਉੱਥੋਂ ਲੜਾਈ ਵੱਧ ਵੱਧ ਗਈ ਹੈ। ਇਹ ਫਿਰ ਇੱਥੋਂ ਫਿਰ ਗੱਲ ਚਾਲੂ ਹੋਈ ਹੈ।
ਤੁਹਾਡੇ ਕੋਲ
ਉੱਥੇ ਜ਼ਮਾਨਾ ਬੈਠਾ ਹਾਂ, ਮੈਂ ਤਾਂ ਉਹ ਫੋਟੋ ਕੀਤੀ ਨਹੀਂ।
ਉਹਨਾਂ ਇਹ ਗੱਲ ਕਹੀ ਆ ਕਿ ਇਹ ਅੱਜ ਆਏ ਨਹੀਂ, ਬੜੇ ਪੁਰਾਣੇ ਇੱਥੇ ਤੇ ਅਸੀਂ ਇਹਨਾਂ ਨੂੰ ਮਕਾਨ ਜਦੋਂ ਇਹਨਾਂ ਬਣਾਇਆ ਅਸੀਂ ਪਾਣੀ
ਅ- ਅੱਛ ਦਿੱਤਾ ਪਾਣੀ। ਅਸੀਂ ਵੀਹ ਸਾਲ ਦੇ ਇੱਥੇ ਮਕਾਨ 'ਚ ਰਹਿਣ ਡਏ ਆ। ਤੇ ਜੇ ਜੇ ਸਾਹਮਣੇ ਤੋਂ ਟੱਕਰ ਤੇ ਮਕਾਨ ਆ ਜਿਹੜਾ ਉਹ ਮੇਰਾ ਆ,
ਵੀਹ ਸਾਲ ਹੋ ਗਏ।
ਅੱਛਾ।
ਉਹ ਵੀਹ ਸਾਲ ਦੇ ਲਾਗੇ ਉੱਥੇ ਰਹਿਣ ਡਏ ਆ।
ਅਸੀਂ ਉਹ ਛੋਟਾ ਮਕਾਨ ਵੇਚਦੇ ਹਾਂ।
ਭੈਣ ਜੀ, ਤੁਸੀਂ ਕਿਉਂ ਬੋਲੋ?
ਅਸੀਂ ਇੱਥੇ ਰਹਿਣ ਡਏ ਆ। ਹਾਂਜੀ, ਅਸੀਂ ਫਿਰ ਬਾਹਰ ਲੱਗੇ ਮਕਾਨ ਵੱਲੋਂ ਉੱਥੇ ਉਹ ਇਹ ਕਹਿੰਦੇ ਨਹੀਂ, ਇੱਥੇ ਹੀ ਰਹਿੰਦੇ ਰਹੇ ਆ ਤੇ ਇੱਥੇ ਰਹਿਣਾ। ਘਰ ਸੋ ਘਰ ਤੀਹ ਚਾਲੀ ਸਾਲ ਦੇ ਲਾਗੇ ਮੈਂ ਇਸ ਏਰੀਏ 'ਤੇ ਰਹਿੰਦਾ ਰਿਹਾ ਮੈਂ।
ਅੱਛਾ ਜੀ।
ਹਾਂਜੀ, ਪਹਿਲੋਂ ਅਹ, ਅਠਾਸੀ ਫੁੱਟ, ਉਹ ਤੋਂ ਬਾਅਦ ਮੈਂ ਅਹ, ਮੰਦਰ ਆਪਾਂ ਚਿੰਤਪੁਰਨੀ ਮੰਦਰ, ਉਹ ਤੋਂ ਬਾਅਦ ਇੱਥੇ ਦਾ ਹੋਰ।
ਚਿੰਤ
ਮੈਂ ਮੈਂ ਮੰਗ ਹੀ ਕਰਦਾ, ਮੈਂ ਇੱਕ ਤਾਂ ਇਹਨਾਂ ਨੇ ਕਿਹਾ ਵੀ ਸਾਨੂੰ ਅਸੀਂ ਤੁਹਾਨੂੰ ਪੱਗੜ ਕਿਹਾ ਕਰਨਾ, ਅਸੀਂ ਸਰਦਾਰ ਬੰਦੇ, ਅਸੀਂ ਪੱਗੜ ਕਿਹਦੀ ਕਿਹਨੂੰ ਕਹਿੰਦੇ ਨੇ।
ਤੁਸੀਂ ਮੰਗ ਕੀ ਰੱਖਦੇ ਨੇ?
ਹਾਂਜੀ, ਦੂਜਾ ਇਹਨੇ ਆਖਿਆ ਵੀ ਇਹ ਹੁੱਕੇ ਪੀਂਦੇ ਆ, ਅਸੀਂ ਹੁੱਕੇ ਪੀ ਸਕਦੇ ਸਰਦਾਰ ਹੁੰਦੇ?
ਸਾਡਾ ਕੋ
ਇਹ ਗੱਲ ਦਾ ਕੋਈ ਸਬੂਤ ਹੈਗਾ ਤੁਹਾਡੇ ਕੋਲ?
ਸਾਲਾ ਮੈਂ ਮੈਂ ਸਾਰੇ ਮਹੱਲੇ ਪੁੱਛੋ, ਸਾਰੇ ਮਹੱਲੇ ਪੁੱਛੋ। ਮੈਂ ਪੈਗ ਪੀਣਾ, ਉਹ ਮੈਂ ਅੰਦਰ ਵੜ ਕੇ ਰਾਤ ਨੂੰ ਪੀ ਕੇ ਉੱਥੇ ਹੀ ਸੌਣਾ।
ਹਾਂਜੀ, ਮੇਰਾ ਨਾਮ ਨੀਲਮ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਰਾਮਬਲੀ ਚੌਂਕ।
ਕੀ ਮਾਮਲਾ ਹੈਗਾ ਵਾ?
ਤੇ ਮਾਮਲਾ ਇਹ ਲੜਾਈ ਦਾ ਹੈਗਾ ਜੀ ਮਾਮਲਾ।
ਹੂੰ, ਕੀ ਗੱਲ?
ਤੇ ਏਦਾਂ ਇਹ ਗੱਲ ਹੋਈ ਹੈ ਕਿ ਵੀ ਮੈਂ ਜਿਨ੍ਹਾਂ ਦੇ ਨਾਲ ਲੜਾਈ ਹੋਈ ਹੈ, ਸਾਡਾ ਬਿਲਕੁਲ ਸਾਂਝੀ ਕੰਧ ਹੈਗੀ ਹੈ।
ਹੂੰ।
ਤੇ ਉਹ ਮਤਲਬ ਕਿ ਇੱਕ ਸਾਈਡ ਦੇ ਉੱਤੇ ਉਹ ਦੂਸਰੇ ਅੰਮ੍ਰਿਤਧਾਰੀ ਬੰਦੇ ਰਹਿੰਦੇ ਨੇ ਤੇ ਉਹਨਾਂ ਨੇ ਉਹ ਆਪਣੇ ਸਫਾਈ ਸਫੂਈ ਕਰਕੇ ਗਈ ਹੈ। ਮੈਂ ਲਾਗੇ ਖਲੋਤੀ ਹਾਂ, ਜੋ ਸਫਾਈ ਕਰਨ ਦੀ ਮੈਂ ਕੱਪੜੇ ਧੋਣ ਡਈ ਸੀ, ਤੇ ਉਹ ਮੁੜ ਕੇ ਜਦੋਂ ਬੱਚਿਆਂ ਨੂੰ ਟਿਊਸ਼ਨ ਤੋਂ ਛੱਡ ਕੇ ਆਈ ਹੈ ਤੇ ਆਣ ਕੇ ਵੇਖਿਆ ਤੇ ਉੱਥੇ ਮਤਲਬ ਕਿ ਕੋਈ ਨਸ਼ੀਲੀ ਪਦਾਰਥ ਕੋਈ ਪਿਆ ਹੋਇਆ ਸੀ, ਤੇ ਉਹ ਕਿਤੇ ਸੁੰਘਦੇ ਰਹੇ ਆ। ਉਹਦੇ ਬੱਚਿਆਂ ਨੇ ਵੀ ਅੰਮ੍ਰਿਤ ਛਕਿਆ, ਉਹਨਾਂ ਨੇ ਆਪ ਵੀ ਅੰਮ੍ਰਿਤ ਛਕਿਆ। ਉਹ ਸੁੰਘਿਆ ਤੇ ਉਹਨਾਂ ਨੇ ਵਾਇਰਲ ਕਰਕੇ ਉਹ ਤੇ ਸਕਰੈਚ ਕਰਕੇ ਵੇਖਿਆ ਮੋਬਾਈਲ ਤੋਂ, ਤੇ ਉਹ ਨਿਕਲਿਆ ਕਿ ਇਹ ਨਸ਼ੀਲੀ ਪਦਾਰਥ ਹੈਗਾ ਕੋਈ। ਇਹਨਾਂ ਦੇ ਕੋਠੇ ਦੇ ਉੱਤੇ ਮੁੰਡੇ ਚੜੇ ਰਹਿੰਦੇ ਨੇ ਤੇ ਇਹ ਉਹ ਕੋਠੇ ਤੇ ਬਹਿ ਕੇ ਤੇ ਹੁੱਕਾ ਪੀਂਦੇ ਆ। ਜਦ ਅਸੀਂ ਗਏ- ਹਟਾਇਆ ਵਾ ਇਹਨਾਂ ਨੂੰ ਤੇ ਉੱਥੋਂ ਫਿਰ ਇਹ ਲੜਾਈ ਵੱਧ ਗਈ।
ਉਹਨਾਂ ਦੀ ਵੀਡੀਓ ਤੁਸੀਂ ਵਾਇਰਲ ਕੀਤੀ ਆ, ਉਹ ਦੋ ਸਾਲ ਪੁਰਾਣੀ ਆ, ਦੋ ਹਜ਼ਾਰ ਦੋ ਦੀ।
ਦੋ ਸਾਲ ਜਿਹੜੀ ਪੁਰਾਣੀ ਹੈ ਨਾ, ਜੇ ਤੁਸੀਂ ਕਹਿੰਦੇ ਅਸੀਂ ਤਾਜੀ ਤਾਜੀ ਉਸੇ ਦਿਨ ਦੀ ਵੀ ਵੀਡੀਓ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ।
ਹਾਂਜੀ, ਉਹ ਤੁਹਾਡੇ ਕੋਲ ਹੈਗੀ ਆ?
ਸਾਡੇ ਕੋਲ ਹੈਗੀ, ਸਾਡੇ ਕੋਲ ਸਾਰੇ ਸਬੂਤ ਇਹਨਾਂ ਦੇ ਹੈਗੇ ਨੇ।
ਉਹ ਵੀਡੀਓ ਕਿਹਨੇ ਵਾਇਰਲ ਕੀਤੀ ਆ?
ਕਿਹੜੀ? ਉਹ ਉਹ ਸਾਨੂੰ ਨਹੀਂ ਪਤਾ, ਉਹ ਕਿਤੇ ਇਹਨਾਂ ਇੰਸਟਾਗ੍ਰਾਮ ਤੇ ਪਾਈ ਹੈ ਤੇ ਉਹ ਕਿਸੇ ਨੇ ਦਿੱਤੀ ਹੈਗੀ ਹੈ ਤੇ ਉਹ ਇਸ ਤਰ੍ਹਾਂ ਇਹਨਾਂ ਦੀ ਵਾਇਰਲ ਹੋਈ।
ਮੀਡੀਆ
ਠੀਕ ਹੈ, ਹੋਈ ਹੈ, ਬਾਕੀ ਹੋਰ ਗੱਲ ਕੋਈ ਨਹੀਂ।
ਕੰਪਲੇਂਟ ਕੀਤੀ, ਤੁਸੀਂ ਕੀ ਮੰਗ ਕਰਦੇ ਹੋ?
ਤੁਸੀਂ ਪੁਲਿਸ ਮੈਂ
ਕਿਉਂ ਪੁਲਿਸ ਕੰਪਲੇਂਟ ਅਸੀਂ ਨਹੀਂ ਕੀਤੀ ਹੈਗੀ।
ਹਾਂਜੀ ਹਾਂਜੀ।
ਜਦੋਂ ਇਹ ਮੇਰੇ ਮੁੰਡੇ ਦੇ ਗਲ ਆਣ ਕੇ ਪਏ ਨੇ, ਅਸੀਂ ਇਹਨਾਂ ਨੇ ਰਿਪੋਰਟ ਲਿਖਾਈ, ਸਾਨੂੰ ਪੁਲਿਸ ਵਾਲਿਆਂ ਨੇ ਬੁਲਾਇਆ ਉੱਥੇ। ਉਹਨਾਂ ਨੇ ਫਿਰ ਸਾਡਾ ਸੁਲ੍ਹਾ ਸਫਾਈ ਕਰਾ ਦਿੱਤੀ ਹੈ। ਉਹਨਾਂ ਨੇ ਆਖਿਆ ਕਿ ਵੀ ਹੁਣ ਅੱਜ ਤੋਂ ਬਾ- ਇਹ ਮਾਵਾਂ ਧੀਆਂ ਦੋਨੋਂ ਗਈਆਂ ਵਾ। ਅਸੀਂ ਗਏ ਆ ਤਾਂ ਅਸੀਂ ਕਿਹਾ ਕਿ ਵੀ ਚਲੋ ਵੀ ਇਹ ਇਹ ਉਹਨਾਂ ਨੇ ਪੁਲਿਸ ਵਾਲਿਆਂ ਨੇ ਸਮਝਾਇਆ, ਨਾ ਹੁਣ ਤੁਸੀਂ ਕੋਈ ਗੱਲ ਕਰਨੀ ਹੈ, ਨਾ ਇਹਨਾਂ ਨੇ ਕਰਨੀ ਹੈ। ਅਸੀਂ ਘਰ ਆ ਗਏ ਆ। ਮੇਰਾ ਬੀਪੀ ਬਹੁਤ ਅਹ, ਤੇਜ਼ ਹੋ ਗਿਆ ਸੀ ਤੇ ਮੈਂ ਉੱਥੋਂ ਰਸਤੇ 'ਚੋਂ ਦਵਾਈ ਲਿੱਤੀ। ਮੈਂ ਦਵਾਈ ਖਾਣ ਲੱਗੀ, ਸਾਡੀ ਗੁਆਂਢਣ ਨੇ ਪਾਣੀ ਦਿੱਤਾ ਵਾ। ਉਹ ਕਹਿੰਦੀ ਕਿ ਇਹ ਲਓ, ਅਹ, ਆਪਣੇ ਆਂਟੀ ਗੋਲੀ ਖਾ ਲਓ। ਇਹ ਅਸੀਂ ਉਹਨਾਂ ਦੇ ਬੂਹੇ ਅੱਗੇ ਬੈਠੇ ਆ, ਦਵਾਈ ਖਾਣ ਲੱਗੀ ਮੈਂ ਤੇ ਇਹਨਾਂ ਦੀ ਕੁੜੀ ਜਿਹੜੀ ਆ ਵੱਡੀ, ਤੇ ਉਹਨੇ ਸਾਡੀਆਂ ਫੋਟੋਆਂ ਖਿੱਚ ਲਈਆਂ। ਉਹਨੇ ਫੋਟੋਆਂ ਖਿੱਚੀਆਂ।
ਉਹਨਾਂ ਨੇ ਇਹ ਵੀ ਗੱਲ ਕਹੀ ਨਾ, ਸਾਡੀਆਂ ਫੋਟੋ ਸਾਡੇ ਘਰ ਕੋਈ ਤਾਂ ਸਾਡੀਆਂ ਵੀ ਖਿੱਚਦੇ।
ਨਹੀਂ ਨਹੀਂ ਨਹੀਂ, ਉਹ ਬਾਅਦ ਦੀਆਂ ਗੱਲਾਂ ਹੈਗੀਆਂ। ਮੈਂ ਡਰਦੀ ਨਹੀਂ ਹਾਂ, ਜਿਹੜੀ ਗੱਲ ਹੋਈ ਹੈ ਮੈਂ ਉਹੀ ਕਰਾਂਗੀ, ਬਾਅਦ ਚ ਵੀ ਉਹੀ ਕਰਾਂਗੀ।
ਹੁਣ ਤੁਸੀਂ ਮੰਗ ਕੀ ਰੱਖਦੇ ਮੇਨ ਮੁੱਦਾ?
ਠੀਕ ਹੈ, ਇਹਨਾਂ ਨੇ ਫੋਟੋਆਂ ਖਿੱਚੀਆਂ, ਮੈਂ ਤੁਹਾਨੂੰ ਦੱਸਦੀ ਹਾਂ ਨਾ, ਇਹਨੇ ਫੋਟੋ, ਇਹਦੀ ਵੱਡੀ ਕੁੜੀ ਨੇ ਸਾਡੀ ਫੋਟੋ ਖਿੱਚੀ ਹੈ। ਉਹ ਤੋਂ ਬਾਅਦ ਫਿਰ ਅਸੀਂ ਕਿਹਾ ਕਿ ਜੇ ਤੁਸੀਂ ਸਾਡੀ ਫੋਟੋ ਖਿੱਚੋਗੇ ਤਾਂ ਤੁਸੀਂ ਹੁੱਕੇ ਲੈ ਕੇ ਆਏ ਜੇ ਮੁੰਡਿਆਂ ਦੇ ਨਾਲ, ਮੁੰਡੇ ਇਕੱਠੇ ਕਰਕੇ ਲੈ ਕੇ ਆਏ। ਅਸੀਂ ਮੈਂ ਆਪਣੇ ਮੁੰਡੇ ਨੂੰ ਕਿਹਾ ਤੂੰ ਵੀ ਵੀਡੀਓ ਬਣਾ ਇਹਦੀ, ਇਹਨੇ ਫੋਟੋ ਕਿਉਂ ਖਿੱਚੀ ਸਾਡੀ ਜਿੱਥੋਂ ਗੱਲ ਹੋਈ ਹੈ। ਅਸੀਂ ਵੀਡੀਓ ਬਣਾਉਣ ਡਏ ਆ, ਇਹਦਾ ਮੁੰਡਾ ਆਣ ਕੇ ਤੇ ਮੇਰੇ ਮੁੰਡੇ ਦੇ ਗਲ ਪੈ ਗਿਆ ਤੇ ਅਸੀਂ ਮਿਲ ਕੇ ਹਟਾਇਆ ਵਾ। ਤੇ ਇਸੇ ਗੱਲ ਤੋਂ ਉੱਤੇ ਮੁੜ ਕੇ ਬਾਅਦ ਵਿੱਚ ਇਹਨਾਂ ਨੇ ਰਿਪੋਰਟ ਲਿਖਾਈ ਹੈ। ਮੈਨੂੰ ਕੁਛ ਹੋ ਗਿਆ ਸੀ, ਮੈਨੂੰ ਹਸਪੀਟਲ ਲੈ ਗਏ ਆ। ਜੇ ਤੁਸੀਂ ਕਹਿੰਦੇ ਹੋਰ ਵੀ ਹਸਪਤਾਲ ਦੀਆਂ ਪਰਚੀਆਂ ਵੀ ਮੈਂ ਦਿਖਾ ਦਿੰਦੀ ਹਾਂ। ਮੈਨੂੰ ਇੰਜੈਕਸ਼ਨ ਲੱਗੇ। ਇਹ ਜਾਣ ਜਾਣ ਕੇ ਸਾਨੂੰ ਟਕੋਰਾਂ ਕਰਦੇ ਨੇ। ਕਹਿੰਦੇ ਕਿ ਮੰਗ ਇਹੋ ਹੀ ਰੱਖਦੇ ਆ ਕਿ ਮੇਰੀਆਂ ਮੇਰੇ ਅਹ ਆਪਣੇ ਇੱਕ ਮੁੰਡਾ ਮੇਰਾ, ਦੋ ਮੇਰੀਆਂ ਧੀਆਂ, ਦੋਨੋਂ ਵਿਧਵਾ ਹੈਗੀਆਂ।
ਹੁਣ ਤੁਸੀਂ ਮੰਗ ਕੀ ਰੱਖਦੇ ਮੇਨ ਮੁੱਦਾ? ਵੀ ਸਾਹਿਬ
ਤਿੰਨਾਂ ਦੀਆਂ, ਮੇਰੇ ਮੁੰਡੇ ਦੀਆਂ ਵੀ ਦੋ ਕੁੜੀਆਂ, ਮੇਰੀਆਂ ਕੁੜੀਆਂ ਦੀਆਂ ਵੀ ਦੋ ਦੋ ਕੁੜੀਆਂ, ਉਹ ਮੇਰੇ ਕੋਲ ਰਹਿੰਦੀਆਂ ਵਾਂ। ਐ ਉਹ ਉਹਦਾ ਆਦ- ਆਦਮੀ ਖਤਮ ਹੋ ਗਿਆ, ਠੀਕ ਹੈ, ਮੈਂ ਦੂਜੀ ਥਾਂ ਤੇ ਉਹਦਾ ਵਿਆਹ ਕਰ ਦਿੱਤਾ ਤੇ ਉਹਦੀਆਂ ਕੁੜੀਆਂ ਮੇਰੇ ਕੋਲ ਰਹਿੰਦੀਆਂ, ਜਵਾਨ ਹੈਗੀਆਂ। ਇਹ ਕੋਠੇ ਦੇ ਉੱਤੇ ਮੁੰਡੇ ਲੈ ਲੈ ਕੇ ਚੜ੍ਹਦੇ ਨੇ ਹੈਂ, ਤੇ ਨਾਲੇ ਨਸ਼ੇ ਕਰਦੇ ਨੇ, ਨਾਲੇ ਅਹ ਕਹਿੰਦੇ ਆ ਕਿ ਤੁਹਾਡੇ ਮਕਾਨਾਂ ਨੂੰ ਅਸੀਂ ਅੱਗਾਂ ਲਾ ਦੇਣੀਆਂ, ਨਾਲੇ ਤੁਹਾਡੇ ਗੋਲੀਆਂ ਚਲਾ ਦੇਣੀਆਂ, ਕਦੀ ਕੁਛ ਕਹਿੰਦੇ ਆ।
ਮੈਂ ਗੋਲੀਆਂ ਮਾਰਨੀਆਂ।
ਇਹਨਾਂ ਨੇ ਸਾਰਾ ਮੁਹੱਲਾ ਹੀ ਇਹਨਾਂ ਡਰਾ ਕੇ ਰੱਖਿਆ ਆ।
ਸਰ, ਮੇਰਾ ਨਾਮ ਜੋਤੀ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਅਹ ਸਰ, ਆਪਾਂ ਯੂਪੀ ਤੋਂ ਗਏ ਵੈਸੇ ਵੀ ਤੇ ਪਰਮਾਨੈਂਟ ਜਦੋਂ ਦਾ ਬਾਈ ਬਰਥ ਹੋਇਆ, ਆਪਾਂ ਇੱਥੇ ਹੀ ਰਹੇ ਹਾਂ, ਪੜ੍ਹੇ ਲਿਖੇ ਸਾਰਾ ਕੁਝ ਇੱਥੇ ਹੀ ਹੈ।
ਅਹ ਕੀ ਮਾਮਲਾ ਵਾ?
ਸਰ, ਗੱਲ ਵੈਸੇ ਤਾਂ ਕੋਈ ਵੀ ਨਹੀਂ ਹੈਗੀ ਇਹਨਾਂ ਦੀ, ਇਹਨਾਂ ਨੇ ਬਸ ਇੱਕ ਗੱਲ ਦਾ ਮੁੱਦਾ ਹੀ ਚੁੱਕਿਆ। ਐਸੀ ਐਕਚੁਅਲੀ ਲਾਸਟ ਸੈਚਰਡੇ ਸੀਗਾ, ਸਟਾਰਟਿੰਗ ਤੋਂ ਇਹਨਾਂ ਨਾਲ ਬੜੇ ਚੰਗੇ ਰਹੇ ਆ, ਬਟ ਲਾਸਟ ਸੈਚਰਡੇ ਕੀ ਹੋਇਆ ਕਿ ਮੈਂ ਇਹਨਾਂ ਨੂੰ ਰੋਟੀ ਦੇਣ ਆਈ ਹਾਂ, ਰੋਟੀ ਦੇਣ ਆਈ ਸਰ, ਤੇ ਇਹਨਾਂ ਦੇ ਬੂਹੇ ਅਗਾੜੀ ਨਾ ਸਾਰੇ ਗਾਲਾਂ ਕੱਢਣ ਦੇ ਗਏ ਆ। ਸਾਨੂੰ ਮੈਟਰ ਨਹੀਂ ਪਤਾ ਸੀ ਕੀ ਗੱਲ ਹੈ, ਕੀ ਨਹੀਂ ਹੋਇਆ, ਤੇ ਅਸੀਂ ਚੁੱਪ ਕਰਕੇ ਅੰਦਰ ਆ ਗਏ। ਠੀਕ ਹੈ ਸਰ, ਉਹ ਬਾਹਰ ਗਾਲਾਂ ਕੱਢਦੇ ਪਏ, ਸਾਨੂੰ ਲੈਣਾ ਦੇਣਾ ਨਹੀਂ ਹੈਗਾ। ਤੇ ਥੋੜੀ ਦੇਰ ਬਾਅਦ ਨਾ ਸਾਡੀ ਛੋਟੀ ਜਿਹੀ ਗੁੜੀਆ ਹੈਗੀ ਹੈ, ਭਰਾ ਤੇ ਭਾਬੀ ਦੋਵੇਂ ਪਿੰਡ ਸੀਗੇ, ਇੱਥੇ ਕੋਈ ਵੀ ਨਹੀਂ, ਮੰਮੀ ਤੇ ਗੁੜੀਆ ਘਰੇ ਹੈਗੇ ਆ, ਇੱਕ ਮੈਂ ਸੀ। ਮ- ਗੁੜੀਆ ਲੈ ਕੇ ਅਸੀਂ ਬਾਹਰ ਗਏ ਆ ਤੇ ਉਹ ਸਾਹਿਲ ਦਾ ਨਾਂ ਨਾਲ ਲੈ ਲੈ ਕੇ ਅਨਨੈਸੈਸਰੀ ਦੀ ਗਾਲਾਂ ਕੱਢਣ ਦੇ ਆ। ਤੇ ਮੈਂ ਉਹੀ ਗੱਲ ਕਹੀ, ਮੈਂ ਜੋ ਗੱਲ ਹੈਗੀ ਤੁਸੀਂ ਕਲੀਅਰ ਦੱਸੋ ਬਈ ਕੀ ਪ੍ਰੋਬਲਮ ਹੈਗੀ ਹੈ। ਤੇ ਇੰਨੀ ਗੱਲ ਦਾ ਇਹਨਾਂ ਨੇ ਇੰਨਾ ਜ਼ਿਆਦਾ ਸਰ ਮੁੱਦਾ ਚੁੱਕ ਲਿਆ। ਇਹਨਾਂ ਨੇ ਪਹਿਲੇ ਤੇ ਜਿਹੜੇ ਚੰਚਲ ਹੈਗੀ ਹੈ, ਇਹਨਾਂ ਦੇ ਕੋਈ ਪ੍ਰਵੀਨ ਪ੍ਰਧਾਨ ਹੈ, ਉਹਦਾ ਬੇਟਾ ਵਿਸ਼ੂ ਜੀ, ਉਹਨੇ ਕਿਸੇ ਸੀਤੂ ਸੀਤੂ ਨੂੰ ਬੁਲਾਇਆ। ਠੀਕ ਹੈ ਸਰ, ਉਹ ਵਿੱਚ ਆਇਆ, ਉਹਨੂੰ ਵੇਖ ਕੇ ਚੰਚਲ ਦੇ ਮੁੰਡੇ, ਜੋ ਕਿ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਗੱਲਬਾਤ ਨਹੀਂ ਸੀ, ਗੱਲ ਨਾਲ ਦੇ ਨਾਲ ਹੁੰਦੀ ਸੀ, ਇਹ ਤੇ ਉਹ ਨਾਲ ਦੇ ਅਚਾਨਕ ਹੀ ਵਿੱਚ ਬੋਲੇ ਨੇ। ਅੰਕਲ ਹੈਗੇ, ਬਜ਼ੁਰਗ ਨੇ, ਉਹ ਗਾਲਾਂ ਕੱਢਣ ਲੱਗ ਪਏ ਮੰਮੀ ਨੂੰ, ਭੈਣ ਚੋਦ, ਤੂੰ ਪਾਣੀ ਦਿੱਤਾ, ਸਾਨ ਕੀਤਾ, ਇਹ ਕੀਤਾ, ਉਹ ਕੀਤਾ, ਜੋ ਗੱਲ ਹੋਈ ਸਰ। ਠੀਕ ਹੈ, ਉਹਦੇ ਬਾਅਦ ਅਸੀਂ ਇਹਨਾਂ ਨੂੰ ਮਨਾ ਕੀਤਾ ਕਿ ਅੰਕਲ ਤੁਸੀਂ ਓਲਡ ਏਜ ਜੇ, ਚੰਗਾ ਨਹੀਂ ਲੱਗਦਾ ਅਸੀਂ ਤੁਹਾਨੂੰ ਕੁਝ ਕਹੀਏ ਕੱਲ ਨੂੰ। ਠੀਕ ਹੈ ਸਰ, ਬਾਅਦ ਚੋਂ ਚੰਚਲ ਦੇ ਮੁੰਡੇ ਨੇ ਆ ਕੇ, ਇਹ ਅੰਦਰ ਸੁੱਤਾ ਪਿਆ ਸੀ, ਇਹਨੇ ਰੋਲਾ ਸੁਣ ਕੇ ਬਾਹਰ ਅਜੇ ਗੇਟ ਤੇ ਖਲੋਤਾ ਹੀ ਹੈ, ਇਹਨੂੰ ਜਾਂਦੇ ਚਪੇੜਾਂ ਦੋ ਮਾਰੀਆਂ ਜੀ। ਮਾਰ ਕੇ ਤੇ ਸਰ ਉਦੋਂ ਦਾ ਇਹ ਫਰਾਰ ਹੈਗਾ ਸੀ। ਇਹਨਾਂ ਨੇ ਫਿਰ ਮੈਂ ਗਈ ਹਾਂ ਸਾਢੇ ਗਿਆਰਾਂ ਵਜੇ ਸ਼ਨੀਵਾਰ ਰਾਤੀ ਕੰਪਲੇਂਟ ਆਪਣੇ ਹੱਥੀਂ ਦਰਖਾਸਤ ਦੇ ਕੇ ਆਈ ਵਿਜੇ ਨਗਰ। ਉੱਥੋਂ ਸੇ ਦਰਖਾਸਤ ਦੇ ਕੇ ਆਏ ਆ ਤੇ ਦਰਖਾਸਤ ਪੁਲਿਸ ਨੇ ਐਕਸ਼ਨ ਕੀਤਾ, ਨੋ ਡਾਊਟ ਉਹਨਾਂ ਨੇ ਕੀਤਾ। ਇਹਨਾਂ ਨੇ ਉੱਥੇ ਜਾ ਕੇ ਇਹ ਗਵਾਹੀ ਦਿੱਤੀ ਕਿ ਜੀ ਮੇਰਾ ਮੁੰਡਾ ਕੰਮ ਦੇ ਚੱਕਰ 'ਚ ਬੁੱਧਵਾਰ ਤੱਕ ਬਾਹਰ ਗਿਆ। ਅਸੀਂ ਸਰ ਰਮਾਨ ਨਾਲ ਘਰੇ ਬੈਠ ਗਏ। ਠੀਕ ਹੈ, ਉਹਨਾਂ ਨੇ ਸਾਨੂੰ ਕਿਹਾ ਕਿ ਪੁੱਤਰ ਬੁੱਧਵਾਰ ਫੈਸਲਾ ਹੋਏਗਾ। ਬਟ ਸਰ ਬੁੱਧਵਾਰ ਤੋਂ ਪਹਿਲੇ ਹੀ ਇਹਨਾਂ ਨੇ ਕੀ ਕੀਤਾ, ਇੰਸਟਾਗ੍ਰਾਮ ਤੋਂ ਆਈਡੀ ਇਹਦੀ ਚੋਰੀ ਕਰਕੇ, ਇਹਦੀ ਆਈਡੀ, ਇਹਦੇ ਬਰਥਡੇ ਦੀ ਸੈਲੀਬ੍ਰੇਸ਼ਨ ਸੀ, ਉਹ ਵੀ ਦੋ ਹਜ਼ਾਰ ਬਾਈ ਦੀ, ਜਦੋਂ ਅਸੀਂ ਇਹ ਘਰ ਦੀ ਇਨੋਵੇਸ਼ਨ ਕੀਤੀ ਸੀਗੀ, ਉਦੋਂ ਇਹਦੇ ਫਰੈਂਡ ਸਰਕਲ ਆਏ ਸੀ ਤੇ then sir ਉਦੋਂ ਇਹਨਾਂ ਨੇ ਆਪਣਾ ਸੈਲੀਬ੍ਰੇਸ਼ਨ ਉੱਪਰ ਕੀਤਾ ਹੋਇਆ ਵਾ, ਉਹਦੀ ਵੀਡੀਓ ਇਹਨੇ ਇੰਸਟਾਗ੍ਰਾਮ ਤੇ ਪਾਈ। ਬਟ ਉਹ ਗਲਤ ਤਰੀਕੇ ਨਾਲ, ਸਾਰਾ ਕੁਝ ਗਲਤ ਤਰੀਕੇ ਨਾਲ ਹੀ ਕਰਦੇ ਪਏ ਆ। ਬਟ ਜਿਹੜੀ ਇੱਕ ਵੀਡੀਓ 'ਚ ਇਹ ਇਹਨੂੰ ਬੋਲਦੇ ਪਏ ਆ, ਇਹ ਸਰ ਘਰੇ ਸਾਡੇ ਕੋਈ ਵੀ ਆਂਦਾ ਪਿਆ, ਐਟਲੀਸਟ ਕੋਈ ਵੀ ਆਂਦਾ ਪਿਆ, ਇਹ ਝੱਟ ਫੋਨ ਪੁਲਿਸ ਨੂੰ ਕਰਦੇ ਜੇ ਕਿ ਇੰਨਾ ਘਰੇ ਇਹ ਆਇਆ ਵਾ ਜਾਂ ਮੈਂ ਆਈ ਆ, ਉਸ ਦਿਨ ਮੇਰੀ ਵੀਡੀਓ ਬਣਾਉਂਦੇ ਆ ਤੇ ਮੇਰਾ ਭਰਾ ਫੇਰ ਗਲੀ 'ਚ ਬੋਲਣ ਲੱਗ ਪਿਆ, ਤੁਸੀਂ ਮੇਰੀ ਭੈਣ ਦੀ ਵੀਡੀਓ ਕਿਉਂ ਬਣਾਉਂਦੇ ਜੇ? ਤੇ ਸਰ ਉਹ ਗਾਲਾਂ ਕਹਿੰਦੇ ਅਸੀਂ ਜਿਹੜਾ ਮਰਜ਼ੀ ਹੋਵੇ ਅਸੀਂ ਤੇਰੇ ਘਰ ਦੀ ਵੀਡੀਓ ਬਣਾਣੀ ਬਣਾਣੀ। ਮਤਲਬ ਸਾਡੇ ਘਰ ਦੀ ਕੋਈ ਪ੍ਰਾਈਵੇਸੀ ਨਹੀਂ ਹੈ। ਹੁਣ ਵੀ ਸਰ ਪਰਸੋਂ ਰਾਤੀ ਮੇਰੇ ਬ੍ਰਦਰ ਆਏ ਮਜੀਠਾ ਰੋਡ ਤੋਂ, ਇਹ ਕੋਠੇ ਚੜ੍ਹ ਕੇ ਵੀਡੀਓ ਬਣਾਉਂਦੇ, ਜੋ ਕਿ ਉਹਨਾਂ ਦੀ ਇੱਕ ਬੱਚਾ, ਦੋ ਬੱਚੇ ਜੇ, ਵਹੁਟੀ ਹੈ, ਉਹ ਨਾਲ ਆਏ ਨੇ।
ਰੇਖਾ ਵਾਲੀ
ਫਿਰ ਮੇਰੀ ਸਿਸਟਰ ਆਈ ਹੈ, ਉਹਦੀ ਵੀਡੀਓ, ਮਤਲਬ ਕੰਟੀਨਿਊ ਵੀਡੀਓ ਵੀਡੀਓ, ਕੀ ਪਤਾ ਇਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਹੈ। ਬਸ ਸਰ ਹਜੇ ਜ਼ਿਆਦਾ ਟਾਈਮ ਤਾਂ ਨਹੀਂ ਹੋਇਆ ਇਹਨਾਂ ਨੂੰ, ਮਹੀਨਾ ਵੀ ਨਹੀਂ ਜੇ ਹੋਇਆ।
ਕਿੰਨਾ ਚਿਰ ਹੋ ਗਿਆ?
ਸਰ, ਅਸੀਂ ਮੰਗ ਕਰਦੇ ਹਾਂ, ਇੱਕ ਤਾਂ ਇਹ ਜਿਹੜਾ ਬਾਰ-ਬਾਰ ਮੁੱਦਾ ਚੁੱਕਦੇ ਪ੍ਰਵਾਸੀ ਪ੍ਰਵਾਸੀ, ਏਦਾਂ ਦੀ ਕੋਈ ਗੱਲ ਨਹੀਂ ਹੈ ਸਰ। ਦੇਖੋ, ਪ੍ਰਵਾਸੀ ਹੋ ਚਾਹੇ ਪੰ- ਪੰਜਾਬੀ ਨੇ, ਸਾਰੇ ਇੱਕੋ ਦੇਸ਼ 'ਚ ਰਹਿੰਦੇ ਪਏ। ਇਹ ਮੁੱਦਾ ਤਾਂ ਸਾਨੂੰ ਚੁੱਕਣਾ ਹੀ ਨਹੀਂ ਚਾਹੀਦਾ। ਅਸੀਂ ਵਰਕਿੰਗ ਹੈ, ਇਹ ਨਹੀਂ ਕਿ ਆਪਾਂ ਕੋਈ ਗਲਤ ਤਰੀਕੇ ਨਾਲ ਪੈਸੇ ਕਮਾ ਰਹੇ ਹਾਂ। ਸਰ, ਮੈਂ ਆਫੀਸ਼ੀਅਲ ਵਰਕਿੰਗ ਹੈ, ਮੈਂ ਖੁਦ ਔਟਿਜ਼ਮ ਸੈਂਟਰ 'ਚ ਜੌਬ ਕਰਦੀ ਹਾਂ। ਇਹ ਸਬਵੇ 'ਚ ਜੌਬ ਕਰਦਾ ਪਿਆ ਸਰ, ਇਹ ਅੱਠਵੀਂ ਕਲਾਸ ਤੋਂ ਜੌਬ ਕਰਦਾ ਪਿਆ ਸਰ। ਇੱਕ ਇੱਕ ਰੁਪਈਆ ਜੋੜ ਕੇ ਅਸੀਂ ਇਹ ਮਕਾਨ ਬਣਾਇਆ। ਜੇ ਦੋ ਨੰਬਰ ਤਾਂ ਕਰਦੇ ਨਾ ਸਰ, ਆਹ ਹਾਲ ਵੇਖੋ ਘਰ ਦਾ ਕੀ ਹੋਇਆ। ਡੈਡੀ ਦੇ ਮਰਨ ਤੋਂ ਬਾਅਦ ਇੱਕ ਪੱਥਰ ਨਹੀਂ ਜੇ ਲੱਗਾ ਇੱਥੇ, ਬਾਹਰ ਟਾਈਲ ਨਹੀਂ ਜੇ ਲੱਗੀ, ਜੇ ਗੱਡੀਆਂ ਨਹੀਂ ਖਲੋਤੀਆਂ ਹੋਈਆਂ ਸਰ, ਇੱਕ ਬਾਈਕ ਹੈ ਉਹ ਵੀ ਕਿਸ਼ਤਾਂ ਤੇ ਜੇ। ਉਹ ਵਿਚਾਰਾ ਹਜੇ ਤੱਕ ਕਰਜ਼ੇ ਭਰਦਾ, ਉਹ ਵੀ ਅਦਿੱਤਿਆ ਬਿਰਲਾ ਕੰਪਨੀ 'ਚ ਹੈਗਾ ਸਰ। ਸਾਡੇ ਪੇਰੈਂਟਸ ਸਾਰਿਆਂ ਨੂੰ ਸਟੈਂਡ ਕਰਕੇ ਗਏ ਨੇ ਸਰ। ਇਹਦੇ ਵਿੱਚ ਤੇ ਕਹਿਣਾ ਨਹੀਂ ਚਾਹੀਦਾ ਨਾ। ਹਾਂ, ਜਿਹੜੇ ਇੱਕ ਇਹਨਾਂ ਨੇ ਮੁੱਦਾ ਚੁੱਕਿਆ ਪੈਸਿਆਂ ਦਾ ਸਰ, ਉਹ ਬੱਚੇ ਨੇ, ਤੁਸੀਂ ਵੀ ਸਮ- ਸਮਝ ਸਕਦੇ ਸਰ, ਰੈੱਡ ਕਲਰ ਦੇ ਕੋਈ ਨੋਟ ਨਹੀਂ ਹੈਗੇ। ਇਹ ਜਿਹੜਾ ਨੋਟ ਡਾਂਦੇ ਪਏ ਨਾ ਸਰ, ਉਹ ਦੋ ਸੌ ਦੇ ਨਕਲੀ ਨੋਟ ਜੇ। ਅੱਜ ਕੱਲ ਜਿਹੜੀ ਥੱਦੀ ਨਹੀਂ ਆਂਦੀ, ਉਹ ਬੇਟੇ ਨੇ ਫੜੀ ਸੀ, ਇਹਨਾਂ ਨੇ ਉਹਦੇ ਕੋਲ ਖੋਹ ਕੇ ਲੋਹੜੀ ਤੇ ਸਰ ਉਡਾਣ ਲੱਗ ਪਏ। ਬਸ ਉਹੀ ਵੀਡੀਓ ਕਹਿਤਾ ਜੀ ਇਹ ਪੈਸਾ ਡਾਂਦੇ। ਸਰ, ਕਿਸੇ ਕੋਲ ਇੰਨਾ ਫਾਲਤੂ ਪੈਸਾ ਨਹੀਂ ਹੈਗਾ। ਇਹੀ ਕਹਿੰਦੇ ਆ ਕਿ ਸਰ ਇਹ ਸਾਨੂੰ ਵੀ ਇਨਸਾਫ ਦਿਲਵਾਇਆ ਜਾਵੇ ਤੇ then ਇਹਨਾਂ ਉੱਤੇ ਜਿਹੜੀ ਝੂਠੀ ਮਤਲਬ ਵੀਡੀਓ ਵਾਇਰਲ ਕਰਦੇ ਪਏ ਆ ਮੇਰੇ ਬ੍ਰਦਰ ਦਾ, ਤਾਂ ਸਾਨੂੰ ਵੀ ਨਹੀਂ ਸਮਝ ਆ ਰਿਹਾ ਕਿ ਜੇ ਸਾਹਮਣੇ ਦੂਰ ਹੋ ਕੇ ਖੜਾ ਹੋ ਕੇ ਹੁੱਕਾ ਪੀਂਦਾ ਪਿਆ ਤੇ ਸਰ ਇੰਨੇ ਲਿਫਾਫਾ ਤੇ ਫੜਿਆ ਨਹੀਂ, ਉਹ ਹੱਥ ਹੀ ਆਂਦਿਆ ਨਜ਼ਰ। ਉਹ ਵੀ ਸਾਨੂੰ ਗੱਲ ਸਮਝ ਹੀ ਨਹੀਂ ਆਉਂਦੀ ਸਰ। ਜੇ ਆ ਵੇਚਦਾ, ਇਹਨੂੰ ਵੀ ਪਤਾ ਉਹ ਤੇ ਕੇਸ ਹੈ, ਉਹ ਵੀਡੀਓ ਕਿਉਂ ਬਣਾਏਗਾ ਸਰ? ਸਰ, ਇਹੀ ਹੈ ਕਿ ਇਹਨਾਂ ਉੱਤੇ ਜੋ ਵੀ ਕਾਰਵਾਈ ਬਣਦੀ ਹੈ, ਪਲੀਜ਼ ਰਿਕੁਐਸਟ ਹੈ, ਕੀਤੀ ਜਾਵੇ ਤਾਂ ਕਿ ਇਨ ਫਿਊਚਰ ਸਾਨੂੰ ਬਾਰ-ਬਾਰ ਤੰਗ ਨਾ ਕਰਨ ਸਰ।
ਮੇਰਾ ਨਾਮ ਸਾਹਿਲ ਹੈਗਾ ਜੀ, ਮੈਟਰ ਇੱਦਾਂ ਦੇ ਕੁਛ ਨਹੀਂ ਹੈਗਾ ਜੇ।
ਕਿੱਥੇ ਰਹਿੰਦੇ ਜੀ?
ਮੈਂ ਰਾਮਲੀ ਚੌਕ ਰਹਿੰਦਾ ਵਾਂ।
ਕੀ ਮਾਮਲਾ ਹੈਗਾ ਤੁਹਾਡੀ ਵੀਡੀਓ ਵਾਇਰਲ ਹੋਇਆ?
ਵੀਡੀਓ ਉਹ ਹੁਣ ਕਿ ਦੋ ਹਜ਼ਾਰ ਬਾਈ ਦੀ ਵੀਡੀਓ ਗਈ ਆ। ਮੇਰੇ ਘਰ ਦਾ ਉਦਘਾਟਨ ਸੀ ਉਦੋਂ, ਚਲੋ ਮੇਰੇ ਫਰੈਂਡ ਸਰਕਲ ਆਏ ਸੀ, ਆਪਾਂ ਛੋਟੀ ਮੋਟੀ ਪਾਰਟੀ ਕੀਤੀ ਸੀ। ਹੁਣ ਇਹਨਾਂ ਨੇ ਉਸ ਵੀਡੀਓ ਨੂੰ ਗਲਤ ਤਰੀਕੇ ਲੈ ਕੇ ਇਹਨਾਂ ਨੇ ਵਾਇਰਲ ਕਰਤੀ ਕਿ ਹਾਂ ਵੀ ਇਹ ਮਤਲਬ ਗਲਤ ਕੰਮ ਕਰਦੇ ਪਏ ਇਸ ਚੀਜ਼ ਨੂੰ ਲੈ ਕੇ। ਤੇ ਉਸ ਤੋਂ ਮੈਂ ਇਹਨਾਂ ਨੂੰ ਸਭ ਨੂੰ ਪਤਾ ਕਿ ਛੇ ਮਹੀਨੇ ਬਾਅਦ ਮੈਂ ਬਾਹਰ ਜਾਣਾ ਵਾ, ਤੇ ਇਸ ਕਰਕੇ ਮਤਲਬ ਮੇਰਾ ਫਾਇਦਾ ਚੱਕਣ ਦੇ ਆ ਕਿ ਤਾਂ ਕਿ ਬਾਹਰ ਨਾ ਜਾ ਪਾਵੇ, ਇਹਦੇ ਤੇ ਆਪਾਂ ਕੰਪਲੇਂਟ ਕਰ ਦਈਏ, ਪਰਚਾ ਦੇ ਦਈਏ, ਤਾਂ ਕਰਕੇ ਕੋਲ ਇਹੀ ਮੰਗ ਕਰਦਾ ਵਾਂ, ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ। ਆਪਾਂ ਹੀ ਕੰਪਲੇਂਟ ਦਿੱਤੀ।
ਹਾਂਜੀ।
ਮੈਂ ਸਗੋਂ ਪੁਲਿਸ ਅੱਗੇ ਬੇਨਤੀ ਕਰਦਾ ਵਾਂ ਕਿ ਇਸ ਦੀ ਬਰੀਕੀ ਚੰਗੀ ਤਰੀਕੇ ਨਾਲ ਕੀਤੀ ਜਾਵੇ। ਜੇ ਇਸ ਦੇ ਵਿੱਚ ਮੇਰੀ ਗਲਤੀ ਲੱਗਦੀ ਆ ਤੇ ਮੈਂ ਖੁਦ ਜਾ ਕੇ ਥਾਣੇ ਵਿੱਚ ਪੇਸ਼ ਹੋ ਜਾਵਾਂਗਾ। ਬਾਕੀ ਮੈਨੂੰ ਰਹੀ ਕੰਮ ਦੀ, ਮੈਂ ਰਾਤੀ ਕੰਮ ਤੇ ਆਉਣਾ ਜਾਂਦਾ ਵਾਂ, ਮੈਨੂੰ ਡਰ ਹੈਗਾ ਵਾ ਕਿ ਮੈਨੂੰ ਰਾਤ ਰਾਤ ਮੇਰੇ ਸੱਟਾਂ ਸੁੱਟਾਂ ਨਾ ਮਾਰ ਜਾਣ। ਜੇਕਰ ਮੇਰਾ ਕੋਈ ਨੁਕਸਾਨ ਹੁੰਦਾ ਵਾ, ਫਿਰ ਆ ਜ਼ਿੰਮੇਵਾਰ ਹੋਣਗੇ।
ਮੇਰਾ ਨਾਮ ਰਾਮੂ ਭਲਵਾਨ ਹੈ ਜੀ।
ਅੱਜ ਕੀ ਮਾਮਲਾ ਹੈਗਾ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਰਹੀ?
ਦੇਖੋ ਜੀ, ਪ੍ਰੈਸ ਕਾਨਫਰੰਸ ਕਰਨੇ ਬੱਚਾ ਵਾ ਮੇਰੇ ਕੋਲ ਐਕਸਲ ਆਂਦਾ ਪੰਜ ਛੇ ਸਾਲ ਤੋਂ ਸਾਲ ਤੋਂ ਐਕਸਲ ਆਂਦਾ, ਬਟ ਮੈਂ ਨਹੀਂ ਇਹਨੂੰ ਵੇਖਿਆ ਕਦੇ ਨਸ਼ੇ ਕਰਦੇ ਆ ਜਾਂ ਕੋਈ ਵੀ ਗਲਤ ਕੰਮ ਕਰਦੇ ਆ, ਮੈਂ ਨਹੀਂ ਵੇਖਿਆ। ਛੋਟਾ ਜਿਹਾ ਹੁੰਦਾ ਸੀ ਜਦੋਂ ਮੇਰੇ ਕੋਲ ਆਂਦਾ ਹੈ।
ਦੇਖੋ ਜੀ, ਇਹਦੀ ਵਿਚਾਰੇ ਦੀ ਗਰੀਬ ਦੀ ਛਵੀ ਖਰਾਬ ਕਰ ਰਹੇ ਆ ਵੀ ਕਦੇ ਕਹਿੰਦੇ ਪ੍ਰਵਾਸੀ ਬੰਦੇ ਨੇ, ਕਦੇ ਕੁਛ ਹੈ, ਕਦੇ ਕੁਛ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਲੋਕਤੰਤਰ ਆ, ਹਰ ਇੱਕ ਨੂੰ ਹੱਕ ਹੈ ਜੀਣ ਦਾ। ਤੇ ਕਿਰਪਾ ਕਰਕੇ ਅਸੀਂ ਤੇ ਪੁਲਿਸ ਅਫਸਰ ਨੂੰ ਇਹੀ ਕਹਾਂਗੇ ਵੀ ਜਿਹੜੀ ਬਰੀਕੀ ਨਾਲ ਜਾਂਚ ਕਰਕੇ ਤੇ ਕਾਰਵਾਈ ਕੀਤੀ ਜਾਵੇ, ਵੀ ਅਗਲੇ ਬੱਚੇ ਦੀ ਛਵੀ ਨਾ ਖਰਾਬ ਕਰੇ। ਨਹੀਂ ਜੀ, ਸਾਨੂੰ ਗੁਰਜੀਤ ਸਾਹਿਬ ਜੀ ਨੇ ਕਿਹਾ ਵੀ ਜੋ ਇਨਸਾਫ ਜ਼ਰੂਰ ਹੋਏਗਾ।
उर्मिला।
ਅਹ ਕਿੱਥੋਂ ਦੇ ਰਹਿਣ ਵਾਲੇ ਜੀ, ਕਿਆ ਮਾਮਲਾ ਹੈ?
मामला यही है कि सड़कें देख के अभी के नया नया आए हैं, जितनी देर लोड़ था मैं सब कुछ पानी मैं दी हूँ, बत्ती मैं दी हूँ।
ਹੂੰ। ਹੂੰ।
ये यही बच्चे के नहीं जन्मदिन था, अपना बच्चा मनाया। ये के आने से पहले ये तो नहीं है कि ये आए थे, आए अभी महीना तो नहीं हुआ है।
ਹੂੰ।
अब ये पता होना क्या बात, मैं तो किसी के नहीं सड़ती हूँ देख के।
ਹੂੰ।
मेरे लिए तो सारे बराबर हो, चाहे पंजाबी हो, चाहे मैं हूँ।
ਹੂੰ।